7.1 ਤੀਬਰਤਾ ਪਹੁੰਚਾਲਦੇ ਰਹੀ ਹੈ ਪਹਚਾਲਦੇ ਝਟਕਿਆਂ ਦੀ ਰਿਹਾ ਸਵੇਰੇ 6:38 ਮਿੰਟ ਤੇ ਪਹਚਾਲਦੇ ਝਟਕੇ ਮਹਿਸੂਸ ਕੀਤੇ ਗਏ ਦਿੱਲੀ ਐਨਸੀਆਰ ਦੇ ਵਿੱਚ ਪਹਚਾਲਦੇ ਤੇ ਝਟਕੇ ਜੋ ਕਿ ਮਹਿਸੂਸ ਹੋਏ ਨੇ ਉੱਤਰਪਾਰ ਦੇ ਕਈ ਸ਼ਹਿਰਾਂ ਦੇ ਵਿੱਚ ਤੇ ਝਟਕੇ ਲੱਗੇ ਨੇ ਉੱਥੇ ਗੱਲ ਪਟਨਾ ਦੇ ਕਰੀਏ ਮੁਜੱਫਰਪੁਰ ਸਮੇਤ ਬਿਹਾਰ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਪਹਚਾਲਦੇ ਝਟਕੇ ਲੱਗੇ ਨੇ ਉੱਥੇ ਮਧ ਪ੍ਰਦੇਸ਼ ਦੇ ਕਈ ਸ਼ਹਿਰਾਂ ਦੇ ਵਿੱਚ ਵੀ ਪਹਚਾਲ ਆਇਆ ਬੰਗਲਾਦੇਸ਼ ਚੀਨ ਦੇ ਵਿੱਚ ਵੀ ਪਹਚਾਲ ਦੀਆਂ ਖਬਰਾਂ ਨੇ ਚੀਨ ਦੇ ਵਿੱਚ 5.3 ਤੀਬਰਤਾ ਦੇ ਨਾਲ ਪੁਚਾਲ ਦੇ ਝਟਕੇ ਮਹਿਸੂਸ ਹੋਏ ਨੇ ਵੱਖ-ਵੱਖ ਜਗਾਵਾਂ 'ਤੇ ਪੁਚਾਲ ਦੇ ਝਟਕੇ ਲੱਗੇ ਨੇ ਇਸ ਦੇ ਵੇਲੇ ਆਗੜੀ ਕੀ ਵੱਡੀ ਖਬਰ ਹੈ ਕਿ ਸਿੱਕੇ ਪੁਚਾਲ ਦੇ ਝਟਕੀਆਂ ਦੇ ਨਾਲ ਨੇਪਾਲ ਤੇ ਤਿੱਬਤ ਕੰਬਿਆ ਰਿਕਟਰ ਸਕੇਲ ਗੱਲ ਕੀਤੀ ਜਾਵੇ ਤਾਂ ਰਿਕਟਰ ਸਕੇਲ ਤੇ 7.1 ਤੀਬਰਤਾ ਜੋ ਕਿ ਮਾਪੀ ਗਈ ਹੈ ਸਮਾਂ ਜੋ ਕਿ ਰਿਹਾਏ ਸਵੇਰੇ 6:38 ਮਿੰਟ ਤੇ ਪੁਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ ਦਿੱਲੀ ਐਨਸੀਆਰ ਦੇ ਵਿੱਚ ਹੀ ਤੇਜ਼ ਪਚਾਲ ਆਇਆ ਹੈ ਉੱਤਰ ਭਾਰਤ ਦੇ ਕਈ ਸ਼ਹਿਰਾਂ ਦੇ ਵਿੱਚ ਏ ਝਟਕੇ ਮਹਿਸੂਸ ਹੋਏ ਨੇ ਇਸ ਤੋਂ ਇਲਾਵਾ ਪਟਨਾ ਮਜ਼ਫਰਪੁਰ ਸਮੇਤ ਬਿਹਾਰ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਪਚਾਲ ਦੇ ਝਟਕੇ ਲੱਗੇ ਐਮਪੀ ਦੇ ਕਈ ਸ਼ਹਿਰਾਂ ਦੇ ਵਿੱਚ ਪਚਾਲ ਦੇ ਝਟਕੇ ਲੱਗੇ ਨੇ ਬੰਗਲਾਦੇਸ਼ ਚ ਚੀਨ ਦੇ ਵਿੱਚ ਹੀ ਪਚਾਲ ਆਇਆ ਆ ਚੀਨ ਦੇ ਵਿੱਚ 5.3 ਤੀਬਰਤਾ ਦੇ ਨਾਲ ਪਚਾਲ ਦੀ ਜੋ ਕੇ ਖਬਰ ਹੈ ਇਸ ਸਬੰਧੀ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਪ੍ਰਿੰਕਾ ਖੰਡਵਾਲ ਜੁੜੇ ਹੋਏ ਨੇ

અને જો ભૂકંપ કા એપીસેન્ટર જો હોતા હે તો વહી પર જો ભૂકંપ કી તીવ્રતા હે મેપી જાતી હે તો 7.1 થી થા વો જો જિસ્કે ઢકકે જો હે વો દિલ્હી તક એંસેયા તક એમપી તક ભી લંચિસ કી ગયા હૈ હા ઠીક હે પ્રિંકા ફિલાહ દી પુરી જાનカーની બહોત બહોત ધન્યવાદ પછાડ દે છટકે દે ਨਾਲ કંપિયા નેપાલ تے તિબેટ રિક્ટર સ્કેલ تے 7.1 તીવ્રતા જો કે માપી ગઈ હૈ આ સમય દી ગલ કીતી જાવે તા સવેરે 6:38 મિનિટે જો કે પછાડ દે છટકે ਆਪ ਮਹਿਸੂਸ ਕੀਤੇ ਜਾਂਦੇ ਨੇ ਦਿੱਲੀ ਐਨਸੀਆਰ ਦੇ ਵਿੱਚ ਹੀ ਪਚਾਲਿਆ ਉੱਤਰ ਪਰ ਦੇ ਕਈ ਸ਼ਰਾਂ ਦੇ ਵਿੱਚ ਪਚਾਲਦੇ ਤੇ ਛਟਕੇ ਮਹਿਸੂਸ ਹੋਏ ਨੇ ਆ ਵਕਫ ਵਕ ਜੋ ਉਸ ਮਲੇ ਦੀਆਂ ਤਸਵੀਰਾਂ ਜਿਹੜੀਆਂ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ ਉਹ ਤਸਵੀਰਾਂ ਵੀ ਅਸੀਂ ਤੁਹਾਨੂੰ ਵਿਖਾ ਰਹੇ ਹਾਂ ਉਹਨਾਂ ਤਸਵੀਰਾਂ ਦੇ ਵਿੱਚ ਪੁਚਾਲ ਦੇ ਛਟਕੇ ਜਿਹੜੇ ਲੱਗਦੇ ਹੋਏ ਆ ਤਸਵੀਰਾਂ ਦੇ ਵਿੱਚ ਕੈਦ ਹੋਏ ਨੇ ਕਿਉਂਕਿ ਜਦੋਂ ਇਸ ਤਰੀਕੇ ਦਾ ਮਾਹੌਲ ਬਣਦਾ ਹੈ ਜਦੋਂ ਕਿਸੇ ਨੂੰ ਇਸ ਦੇ ਬਾਰੇ ਪਤਾ ਲੱਗਦਾ ਹੈ ਕਿ ਪੁਚਾਲ ਦੇ ਛਟਕੇ ਜੋ ਕਿ ਆ ਲੱਗ ਰਹੇ ਨੇ ਤਾਂ ਫਿਰ ਆ ਪਹਿਲਾਂ ਹਰੇਕ ਦੇ ਵੱਲੋਂ ਕੋਸ਼ਿਸ਼ ਵੀ ਕੀਤੀ ਜਾਂਦੀ ਹੈ ਤੇ ਮਾਹਿਰਾਂ ਵੱਲੋਂ ਇਹ ਵੀ ਕਿਹਾ ਜਾਂਦਾ ਹੈ ਕਿ ਜਦੋਂ ਵੀ ਅਜਿਹੇ ਇਸ ਤਰੀਕੇ ਦਾ ਪੁਚਾਲ ਆਉਂਦਾ ਹੈ ਜਾਂ ਛਟਕੇ ਮਹਿਸੂਸ ਹੁੰਦੇ ਨੇ ਤਾਂ ਬਿਲਕੁਲ ਘਰ ਦੇ ਨੇੜੇ ਜਿਹੜੀ ਵੀ ਖਾਲੀ ਜਗ੍ਹਾ ਆ ਕੋਈ ਸੇਫ ਜਗ੍ਹਾ ਹੈ ਤਾਂ ਉਸ ਜਗ੍ਹਾ ਤੇ ਜਾਇਆ ਜਾਵੇ ਕਿਉਂਕਿ ਸਵੇਰ ਦਾ ਸਮਾਂ ਸੀ ਆ ਤਾਂ ਸੁਭਾਵਿਕ ਜਦੋਂ ਇਸ ਤਰੀਕੇ ਨਾਲ ਝਟਕੇ ਮਹਿਸੂਸ ਹੁੰਦੇ ਨੇ ਆ ਤਾਂ ਫਿਰ ਲੋਕੀ ਆ ਖੁੱਲੀ ਜਗ੍ਹਾ ਤੇ ਬਿਲਕੁਲ ਸੇਫ ਜਗ੍ਹਾ ਤੇ ਚਲੇ ਗਏ ਹਲਦੇ ਝਟਕਿਆਂ ਦੇ ਨਾਲ ਕੰਬਿਆ ਨੇਪਾਲ ਤੇ ਤਿੱਬਤ ਰਿਕਟਰ ਸਕੇਲ ਤੇ ਮਾਪੀ ਗਈ ਹੈ 7.1 ਤੀਬਰਤਾ ਇਹ 7.1 ਤੀਬਰਤਾ ਪਹੁੰਚਾਲਦੇ ਰਹੀ ਹੈ ਪਹੁੰਚਾਲਦੇ ਝਟਕਿਆਂ ਦੀ ਰਿਹਾ ਸਵੇਰੇ 6:38 ਮਿੰਟ ਤੇ ਪਹੁੰਚਾਲਦੇ ਝਟਕੇ ਮਹਿਸੂਸ ਕੀਤੇ ਗਏ ਦਿੱਲੀ ਐਨਸੀਆਰ ਦੇ ਵਿੱਚ ਪੁਚਾਲ ਦੇ ਤੇਜ਼ ਝਟਕੇ ਜੋ ਕਿ ਮਹਿਸੂਸ ਹੋਏ ਨੇ ਉੱਤਰਪਾਰ ਦੇ ਕਈ ਸ਼ਹਿਰਾਂ ਦੇ ਵਿੱਚ ਤੇ ਝਟਕੇ ਲੱਗੇ ਨੇ ਉੱਥੇ ਗੱਲ ਪਟਨਾ ਦੇ ਕਰੀਏ ਮੁਜੱਫਰਪੁਰ ਸਮੇਤ ਬਿਹਾਰ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਪੁਚਾਲ ਦੇ ਝਟਕੇ ਲੱਗੇ ਨੇ ਉੱਥੇ ਮਧ ਪ੍ਰਦੇਸ਼ ਦੇ ਕਈ ਸ਼ਹਿਰਾਂ ਦੇ ਵਿੱਚ ਵੀ ਪੁਚਾਲ ਆਇਆ ਬੰਗਲਾਦੇਸ਼ ਚੀਨ ਦੇ ਵਿੱਚ ਵੀ ਪੁਚਾਲ ਦੀਆਂ ਖਬਰਾਂ ਨੇ ਚੀਨ ਦੇ ਵਿੱਚ 5.3 ਤੀਬਰਤਾ ਦੇ ਨਾਲ ਪੁਚਾਲ ਦੇ ਝਟਕੇ ਮਹਿਸੂਸ ਹੋਏ ਨੇ ਵੱਖ-ਵੱਖ ਜਗਾਵਾਂ 'ਤੇ ਪੁਚਾਲ ਦੇ ਝਟਕੇ ਲੱਗੇ ਨੇ ਇਸ ਦੇ ਵੇਲੇ ਆਗੜੀ ਕੀ ਵੱਡੀ ਖਬਰ ਹੈ ਕਿ ਸਿੱਕੇ ਪਚਾਲ ਦੇ ਝਟਕਿਆਂ ਦੇ ਨਾਲ ਨੇਪਾਲ ਤੇ ਤਿੱਬਤ ਕੰਬਿਆ ਰਿਕਟਰ ਸਕੇਲ ਗੱਲ ਕੀਤੀ ਜਾਵੇ ਤਾਂ ਰਿਕਟਰ ਸਕੇਲ ਤੇ 7.1 ਤੀਬਰਤਾ ਜੋਕੀ ਮਾਪੀ ਗਈ ਹੈ ਸਮਾਂ ਜੋਕੀ ਰਿਹਾਏ ਸਵੇਰੇ 6:38 ਮਿੰਟ ਤੇ ਪਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ ਦਿੱਲੀ ਐਨਸੀਆਰ ਦੇ ਵਿੱਚ ਹੀ ਤੇਜ਼ ਪਚਾਲ ਆਇਆ ਉੱਤਰ ਭਾਰਤ ਦੇ ਕਈ ਸ਼ਹਿਰਾਂ ਦੇ ਵਿੱਚ ਇਹ ਝਟਕੇ ਮਹਿਸੂਸ ਹੋਏ ਨੇ ਇਸ ਤੋਂ ਇਲਾਵਾ ਪਟਨਾ, ਮੁਜ਼ਫਰਪੁਰ ਸਮੇਤ ਬਿਹਾਰ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਪਹਛਾਲ ਦੇ ਝਟਕੇ ਲੱਗੇ ਐਮਪੀ ਦੇ ਕਈ ਸ਼ਰਾਂ ਦੇ ਵਿੱਚ ਪਹਛਾਲ ਦੇ ਝਟਕੇ ਲੱਗੇ ਨੇ ਬੰਗਲਾਦੇਸ਼ ਚ ਚੀਨ ਦੇ ਵਿੱਚ ਵੀ ਪਹਛਾਲ ਆਇਆ ਆ ਚੀਨ ਦੇ ਵਿੱਚ 5.3 ਤੀਬਰਤਾ ਦੇ ਨਾਲ ਪਹਛਾਲ ਦੀ ਜੋ ਕੇ ਖਬਰ ਹੈ ਐਸੇ ਖਬਰਤੀ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਪ੍ਰਿੰਕਾ ਖੰਡਵਾਲ ਜੁੜੇ ਹੋਏ ਨੇ ਆ ਪ੍ਰਿੰਕਾ ਕੀ ਕੋ ਜਾਣਕਾਰੀ ਦਿੱਲੀ ਐਨਸੀਆਰ ਦੀ ਗੱਲ ਕਰੀਏ ਭਾਰਤ ਦੇ ਹੋਰ ਨ ਸੁਬਿਆਂ ਦੀ ਗੱਲ ਕਰੀਏ ਤਾਂ ਕਿੱਥੇ ਕਿੱਥੇ ਇਹ ਪਹਛਾਲ ਦੇ ਝਟਕੇ ਮਹਿਸੂਸ ਹੋਏ ਨੇ देखिए ये जो झटके थे भूकंप के वो शीनदान जगह है तिब्बत की वहाँ पर कैपिंग सेंटर था और सात दशमलव एक का सबसे बड़ा भूकंप का झटका था जिसके आधिक का असर जो है वो पंजाब दिल्ली मध्य प्रदेश हरियाणा सिक्किम तक इसका असर जो है वो देखने को मिला है लेकिन खास बात ये है कि इसी जगह में चौबीस घंटे में बहुत बार भूकंप आ गए हैं अभी सात बजे भी यहाँ पर आखिरी बार भूकंप के झटके जो है वो महसूस किए गए हैं सेवन पॉइंट मैग्नीट्यूड जो है वो बहुत ज्यादा होता है उसका कितना असर पड़ा है वो थोड़ी देर बाद तस्वीरें साफ होंगी डेप्थ की बात की जाए तो 10 किलोमीटर डेप्थ में ये भूकंप जो है वो महसूस किया गया है और अभी आखिरी भूकंप उसी जगह पर सात बजकर सात मिनट के आया है जी प्रियंका जे दिल्ली की गल करिए बाकी सूबे की रेक्टर स्केल कि इस बारे की जानकारी सामने आई है

ਆ ਮਹਿਸੂਸ ਕੀਤੇ ਜਾਂਦੇ ਨੇ ਦਿੱਲੀ ਐਨਸੀਆਰ ਦੇ ਵਿੱਚ ਹੀ ਪੁਚਾਲਿਆ ਉੱਤੇ ਪਰਦੇ ਕਈ ਸ਼ਰਾਂ ਦੇ ਵਿੱਚ ਪੁਚਾਲਦੇ ਤੇ ਛਟਕੇ ਮਹਿਸੂਸ ਹੋਏ ਨੇ ਆ ਵੱਖ-ਵੱਖ ਜੋ ਉਸ ਮੇਲੇ ਦੀਆਂ ਤਸਵੀਰਾਂ ਜਿਹੜੀਆਂ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ ਉਹ ਤਸਵੀਰਾਂ ਵੀ ਅਸੀਂ ਤੁਹਾਨੂੰ ਵਿਖਾ ਰਹੇ ਹਾਂ ਉਹਨਾਂ ਤਸਵੀਰਾਂ ਦੇ ਵਿੱਚ ਪੁਚਾਲਦੇ ਛਟਕੇ ਜਿਹੜੇ ਲੱਗਦੇ ਹੋਏ ਆ ਤਸਵੀਰਾਂ ਦੇ ਵਿੱਚ ਕੈਦ ਹੋਏ ਨੇ ਕਿਉਂਕਿ ਜਦੋਂ ਇਸ ਤਰੀਕੇ ਦਾ ਮਾਹੌਲ ਬਣਦਾ ਹੈ ਜਦੋਂ ਕਿਸੇ ਨੂੰ ਵੀ ਇਸ ਦੇ ਬਾਰੇ ਪਤਾ ਲੱਗਦਾ ਹੈ ਕਿ ਪੁਚਾਲ ਦੇ ਛਟਕੇ ਜੋ ਕਿ ਆ ਲੱਗ ਰਹੇ ਨੇ ਤਾਂ ਫਿਰ ਆ ਪਹਿਲਾਂ ਹਰੇਕ ਦੇ ਵੱਲੋਂ ਕੋਸ਼ਿਸ਼ ਵੀ ਕੀਤੀ ਜਾਂਦੀ ਹੈ ਤੇ ਮਾਹਿਰਾਂ ਵੱਲੋਂ ਇਹ ਵੀ ਕਿਹਾ ਜਾਂਦਾ ਹੈ ਕਿ ਜਦੋਂ ਵੀ ਅਜਿਹੇ ਇਸ ਤਰੀਕੇ ਦਾ ਪੁਚਾਲ ਆਉਂਦਾ ਹੈ ਜਾਂ ਛਟਕੇ ਮਹਿਸੂਸ ਹੁੰਦੇ ਨੇ ਤਾਂ ਬਿਲਕੁਲ ਘਰ ਦੇ ਨੇੜੇ ਜਿਹੜੀ ਵੀ ਖਾਲੀ ਜਗ੍ਹਾ ਆ ਕੋਈ ਸੇਫ ਜਗ੍ਹਾ ਹੈ ਤਾਂ ਉਸ ਜਗ੍ਹਾ ਤੇ ਜਾਇਆ ਜਾਵੇ ਕਿਉਂਕਿ ਸਨੇਰ ਦਾ ਸਮਾਂ ਸੀ ਆ ਬਹੁਤ ਸਾਰੇ ਲੋਕ ਉਸ ਵੇਲੇ ਆ ਸੁੱਤੇ ਵੀ ਹੋਣਗੇ ਆ ਤਾਂ ਸੁਭਾਵਿਕ ਕਿ ਜਦੋਂ ਇਸ ਤਰੀਕੇ ਨਾਲ ਛਟਕੇ ਮਹਿਸੂਸ ਹੁੰਦੇ ਨੇ ਆ ਖੁੱਲੀ ਜਗ੍ਹਾ ਤੇ ਬਿਲਕੁਲ ਸੇਫ ਜਗ੍ਹਾ ਤੇ ਚਲੇ ਗਏ। ਹਲਦੇ ਝਟਕਿਆਂ ਦੇ ਨਾਲ ਕੰਬਿਆ ਹੈ ਨੇਪਾਲ ਤੇ ਤਿੱਬਤ ਰਿਕਟਰ ਸਕੇਲ ਤੇ ਮਾਪੀ ਗਈ ਹੈ 7.1 ਤੀਬਰਤਾ। ਇਹ 7.1 ਤੀਬਰਤਾ ਪਹੁੰਚਾਲ ਦੇ ਰਹੀ ਹੈ ਪਹੁੰਚਾਲ ਦੇ ਝਟਕਿਆਂ ਦੀ ਰਿਹਾ ਸਵੇਰੇ 6:38 ਮਿੰਟ ਤੇ ਪਹੁੰਚਾਲ ਦੇ ਝਟਕੇ ਮਹਿਸੂਸ ਕੀਤੇ ਗਏ। ਦਿੱਲੀ ਐਨਸੀਆਰ ਦੇ ਵਿੱਚ ਪਹੁੰਚਾਲ ਦੇ ਤੇ ਝਟਕੇ ਜੋ ਕਿ ਮਹਿਸੂਸ ਹੋਏ ਨੇ ਉੱਤਰਪਾਰ ਦੇ ਕਈ ਸ਼ਰਾਂ ਦੇ ਵਿੱਚ ਤੇ ਝਟਕੇ ਲੱਗੇ ਨੇ ਉੱਥੇ ਗੱਲ ਪਟਨਾ ਦੇ ਕਰੀਏ ਮੁਜ਼ੱਫਰਪੁਰ ਸਮੇਤ ਬਿਹਾਰ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਭੁਚਾਲ ਦੇ ਝਟਕੇ ਲੱਗੇ ਨੇ ਉੱਥੇ ਮਧ ਪ੍ਰਦੇਸ਼ ਦੇ ਕਈ ਸ਼ਹਿਰਾਂ ਦੇ ਵਿੱਚ ਵੀ ਭੁਚਾਲ ਆਇਆ ਬੰਗਲਾਦੇਸ਼ ਚੀਨ ਦੇ ਵਿੱਚ ਵੀ ਭੁਚਾਲ ਦੀਆਂ ਖਬਰਾਂ ਨੇ ਚੀਨ ਦੇ ਵਿੱਚ 5.3 ਤੀਬਰਤਾ ਦੇ ਨਾਲ ਭੁਚਾਲ ਦੇ ਝਟਕੇ ਮਹਿਸੂਸ ਹੋਏ ਨੇ ਵੱਖ-ਵੱਖ ਜਗਾਵਾਂ 'ਤੇ ਭੁਚਾਲ ਦੇ ਝਟਕੇ ਲੱਗੇ ਨੇ ਇਸ ਦੇ ਵੇਲੇ ਆਗਰਿਕ ਇਹ ਵੱਡੀ ਖਬਰ ਹੈ ਕਿ ਸਿੱਕੇ ਭੁਚਾਲ ਦੇ ਝਟਕੀਆਂ ਦੇ ਨਾਲ ਨੇਪਾਲ ਤੇ ਤਿੱਬਤ ਕੰਬਿਆ ਰਿਕਟਰ ਸਕੇਲ ਗੱਲ ਕੀਤੀ ਜਾਵੇ ਤਾਂ ਰਿਕਟਰ ਸਕੇਲ ਤੇ 7.1 ਤੀਬਰਤਾ ਜੋਕੀ ਮਾਪੀ ਗਈ ਹੈ ਸਮਾਂ ਜੋਕੀ ਰਿਆਏ ਸਵੇਰੇ 6:38 ਮਿੰਟ ਤੇ ਭਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ ਦਿੱਲੀ ਐਨਸੀਆਰ ਦੇ ਵਿੱਚ ਹੀ ਤੇਜ਼ ਭਚਾਲ ਆਇਆ ਉੱਤਰ ਭਾਰਤ ਦੇ ਕਈ ਸ਼ਹਿਰਾਂ ਦੇ ਵਿੱਚ ਝਟਕੇ ਮਹਿਸੂਸ ਹੋਏ ਨੇ ਇਸ ਤੋਂ ਇਲਾਵਾ ਪਟਨਾ ਮਜ਼ਫਰਪੁਰ ਸਮੇਤ ਬਿਹਾਰ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਭਚਾਲ ਦੇ ਝਟਕੇ ਲੱਗੇ ਐਮਪੀ ਦੇ ਕਈ ਸ਼ਹਿਰਾਂ ਦੇ ਵਿੱਚ ਭਚਾਲ ਦੇ ਝਟਕੇ ਲੱਗੇ ਨੇ ਬੰਗਲਾਦੇਸ਼ ਚ ਚੀਨ ਦੇ ਵਿੱਚ ਹੀ ਭਚਾਲ ਆਇਆ ਆ ਚੀਨ ਦੇ ਵਿੱਚ 5.3 ਤੀਬਰਤਾ ਦੇ ਨਾਲ ਪੁਚਾਲ ਦੀ ਜੋ ਕੇ ਖਬਰ ਹੈ ਇਸੇ ਖਬਰਤੀ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਪ੍ਰਿੰਕਾ ਖੰਡਵਾਲ ਜੁੜੇ ਹੋਏ ਨੇ ਆ ਪ੍ਰਿੰਕਾ ਕੀ ਕੋ ਜਾਣਕਾਰੀ ਦਿੱਲੀ ਐਨਸੀਆਰ ਦੀ ਗੱਲ ਕਰੀਏ ਭਾਰਤ ਦੀ ਹੋਰ ਨਾ ਸੂਬਿਆਂ ਦੀ ਗੱਲ ਕਰੀਏ ਤਾਂ ਕਿੱਥੇ ਕਿੱਥੇ ਇਹ ਪੁਚਾਲ ਦੇ ਝਟਕੇ ਮਹਿਸੂਸ ਹੋਏ ਨੇ ਆ ਦੇਖਿਓ ਇਹ ਜੋ ਝਟਕੇ ਥੋੜੇ ਕਮਕੀ ਉਹ ਅਸ਼ੀਨ ਜਗ੍ਹਾ ਹੈ ਤੇ ਉਪਰ ਕਿ ਵਹਾਂ ਪਰ ਸੈਂਟਰ تھا ਔਰ सात दशमलव एक का सबसे बड़ा भूकंप का झटका था जिसके का असर जो है वो पंजाब दिल्ली मध्य प्रदेश हरियाणा सिक्किम तक इसका असर जो है वो देखने को मिला है लेकिन खास बात यह है कि इसी जगह में 24 घंटे में बहुत बार भूकंप आ गए हैं अभी सात बजे भी यहाँ पर आखिरी बार भूकंप के झटके जो है वो महसूस किए गए हैं सेवन पॉइंट वन मैग्नीक्यूड जो है वो बहुत ज्यादा होता है उसका कितना असर पड़ा है वो थोड़ी देर बाद तस्वीरें साफ होंगी

ਆ ਠੀਕ ਹੈ ਬ੍ਰਿੰਕਾ ਫਿਲਹਾਲ ਦੀ ਪੂਰੀ ਜਾਣਕਾਰੀ ਬਹੁਤ ਬਹੁਤ ਧੰਨਵਾਦ। ਪਚਾਲ ਦੇ ਝਟਕਿਆਂ ਦੇ ਨਾਲ ਕੰਬਿਆ ਨੇਪਾਲ ਤੇ ਤਿੱਬਤ ਰਿਕਟਰ ਸਕੇਲ ਤੇ 7.1 ਤੀਬਰਤਾ ਜੋ ਕਿ ਮਾਪੀ ਗਈ ਹੈ। ਆ ਸਮੇਂ ਦੀ ਗੱਲ ਕੀਤੀ ਜਾਵੇ ਤਾਂ ਸਵੇਰੇ 6:38 ਮਿੰਟ ਦੇ ਜੋ ਕਿ ਪਚਾਲ ਦੇ ਝਟਕੇ ਮਹਿਸੂਸ ਕੀਤੇ ਜਾਂਦੇ ਨੇ ਦਿੱਲੀ ਐਨਸੀਆਰ ਦੇ ਵਿੱਚ ਹੀ ਪਚਾਲਿਆ ਉੱਤਰ ਭਾਰ ਦੇ ਕਈ ਸ਼ਰਾਂ ਦੇ ਵਿੱਚ ਪਚਾਲ ਦੇ ਤੇਜ਼ ਝਟਕੇ ਮਹਿਸੂਸ ਹੋਏ ਨੇ। ਆ ਵਕਫ ਵਕ ਜੋ ਕਿ ਉਸ ਵੇਲੇ ਦੀਆਂ ਤਸਵੀਰਾਂ ਜਿਹੜੀਆਂ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ ਉਹ ਤਸਵੀਰਾਂ ਵੀ ਅਸੀਂ ਤੁਹਾਨੂੰ ਵਿਖਾ ਰਹੇ ਹਾਂ ਉਹਨਾਂ ਤਸਵੀਰਾਂ ਦੇ ਵਿੱਚ ਪੁਚਾਲ ਦੇ ਛਟਕੇ ਜਿਹੜੇ ਲੱਗਦੇ ਹੋਏ ਆ ਤਸਵੀਰਾਂ ਦੇ ਵਿੱਚ ਕੈਦ ਹੋਏ ਨੇ ਕਿਉਂਕਿ ਜਦੋਂ ਇਸ ਤਰੀਕੇ ਦਾ ਮਾਹੌਲ ਬਣਦਾ ਹੈ ਜਦੋਂ ਕਿਸੇ ਨੂੰ ਇਸ ਦੇ ਬਾਰੇ ਪਤਾ ਲੱਗਦਾ ਕਿ ਪੁਚਾਲ ਦੇ ਛਟਕੇ ਜੋ ਕਿ ਆ ਲੱਗ ਰਹੇ ਨੇ ਤਾਂ ਫਿਰ ਆ ਪਹਿਲਾਂ ਹਰੇਕ ਦੇ ਵੱਲੋਂ ਕੋਸ਼ਿਸ਼ ਵੀ ਕੀਤੀ ਜਾਂਦੀ ਹੈ ਤੇ ਮਾਹਿਰਾਂ ਵੱਲੋਂ ਇਹ ਵੀ ਕਿਹਾ ਜਾਂਦਾ ਹੈ ਕਿ ਜਦੋਂ ਵੀ ਅਜਿਹੇ ਤਰੀਕੇ ਦਾ ਪੁਚਾਲ ਆਉਂਦਾ ਹੈ ਜਾਂ ਛਟਕੇ ਮਹਿਸੂਸ ਹੁੰਦੇ ਨੇ ਤਾਂ ਬਿਲਕੁਲ ਘਰ ਦੇ ਨੇੜੇ ਜਿਹੜੀ ਵੀ ਖਾਲੀ ਜਗ੍ਹਾ ਆ ਕੋਈ ਸੇਫ ਜਗ੍ਹਾ ਹੈ ਤਾਂ ਉਸ ਜਗ੍ਹਾ ਤੇ ਜਾਇਆ ਜਾਵੇ ਕਿਉਂਕਿ ਸਵੇਰ ਦਾ ਸਮਾਂ ਸੀ ਆ ਬ ਆ ਤਾਂ ਸੁਭਾਵਿਕ ਕਰ ਜਦੋਂ ਇਸ ਤਰੀਕੇ ਨਾਲ ਝਟਕੇ ਮਹਿਸੂਸ ਹੁੰਦੇ ਨੇ ਆ ਤਾਂ ਫਿਰ ਲੋਕੀ ਆ ਖੁੱਲੀ ਜਗ੍ਹਾ ਤੇ ਬਿਲਕੁਲ ਸੇਫ ਜਗ੍ਹਾ ਤੇ ਚਲੇ ਗਏ। ਹਾਲ ਦੇ ਝਟਕਿਆਂ ਦੇ ਨਾਲ ਕੰਬਿਆ ਨੇਪਾਲ ਤੇ ਤਿੱਬਤ ਰਿਕਟਰ ਸਕੇਲ ਤੇ ਮਾਪੀ ਗਈ ਹੈ 7.1 ਤੀਬਰਤਾ। ਇਹ 7.1 ਤੀਬਰਤਾ ਪਹੁੰਚਾਲ ਦੇ ਰਹੀ ਹੈ ਪਹੁੰਚਾਲ ਦੇ ਝਟਕਿਆਂ ਦੀ ਰਿਹਾ ਸਵੇਰੇ 6:38 ਮਿੰਟ ਤੇ ਪਹੁੰਚਾਲ ਦੇ ਝਟਕੇ ਮਹਿਸੂਸ ਕੀਤੇ ਗਏ। ਦਿੱਲੀ ਐਨਸੀਆਰ ਦੇ ਵਿੱਚ ਪੁਚਾਲ ਦੇ ਤੇਜ਼ ਝਟਕੇ ਜੋ ਕਿ ਮਹਿਸੂਸ ਹੋਏ ਨੇ ਉੱਤਰਪਾਰ ਦੇ ਕਈ ਸ਼ਹਿਰਾਂ ਦੇ ਵਿੱਚ ਤੇਜ਼ ਝਟਕੇ ਲੱਗੇ ਨੇ ਉੱਥੇ ਗੱਲ ਪਟਨਾ ਦੇ ਕਰੀਏ ਮੁਜੱਫਰਪੁਰ ਸਮੇਤ ਬਿਹਾਰ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਪੁਚਾਲ ਦੇ ਝਟਕੇ ਲੱਗੇ ਨੇ ਉੱਥੇ ਮਧ ਪ੍ਰਦੇਸ਼ ਦੇ ਕਈ ਸ਼ਹਿਰਾਂ ਦੇ ਵਿੱਚ ਵੀ ਪੁਚਾਲ ਆਇਆ ਬੰਗਲਾਦੇਸ਼ ਚੀਨ ਦੇ ਵਿੱਚ ਵੀ ਪੁਚਾਲ ਦੀਆਂ ਖਬਰਾਂ ਨੇ ਚੀਨ ਦੇ ਵਿੱਚ 5.3 ਤੀਬਰਤਾ ਦੇ ਨਾਲ ਪੁਚਾਲ ਦੇ ਝਟਕੇ ਮਹਿਸੂਸ ਹੋਏ ਨੇ ਵੱਖ-ਵੱਖ ਜਗਾਵਾਂ 'ਤੇ ਪੁਚਾਲ ਦੇ ਝਟਕੇ ਲੱਗੇ ਨੇ ਇਸ ਦੇ ਵੇਲੇ ਆਗਰੇ ਕੀ ਵੱਡੀ ਖਬਰ ਹੈ ਕਿ ਸਿੱਕੇ ਪਚਾਲ ਦੇ ਝਟਕਿਆਂ ਦੇ ਨਾਲ ਨੇਪਾਲ ਤੇ ਤਿੱਬਤ ਕੰਬਿਆ ਰਿਕਟਰ ਸਕੇਲ ਗੱਲ ਕੀਤੀ ਜਾਵੇ ਤਾਂ ਰਿਕਟਰ ਸਕੇਲ ਤੇ 7.1 ਤੀਬਰਤਾ ਜੋ ਕਿ ਮਾਪੀ ਗਈ ਹੈ ਸਮਾਂ ਜੋ ਕਿ ਰਿਹਾਏ ਸਵੇਰੇ 6:38 ਮਿੰਟ ਤੇ ਪਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ ਦਿੱਲੀ ਐਨਸੀਆਰ ਦੇ ਵਿੱਚ ਹੀ ਤੇਜ਼ ਪਚਾਲ ਆਇਆ ਉੱਤਰ ਭਾਰਤ ਦੇ ਕਈ ਸ਼ਹਿਰਾਂ ਦੇ ਵਿੱਚ ਇਹ ਝਟਕੇ ਮਹਿਸੂਸ ਹੋਏ ਨੇ ਇਸ ਤੋਂ ਇਲਾਵਾ ਪਟਨਾ, ਮਜ਼ਫਰਪੁਰ ਸਮੇਤ ਬਿਹਾਰ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਪਹਛਾਲ ਦੇ ਛਟਕੇ ਲੱਗੇ ਐਮਪੀ ਦੇ ਕਈ ਸ਼ਰਾਂ ਦੇ ਵਿੱਚ ਪਹਛਾਲ ਦੇ ਛਟਕੇ ਲੱਗੇ ਨੇ ਬੰਗਲਾਦੇਸ਼ ਚ ਚੀਨ ਦੇ ਵਿੱਚ ਹੀ ਪਹਛਾਲ ਆਇਆ ਆ ਚੀਨ ਦੇ ਵਿੱਚ 5.3 ਤੀਬਰਤਾ ਦੇ ਨਾਲ ਪਹਛਾਲ ਦੀ ਜੋ ਕੇ ਖਬਰ ਹੈ ਐਸੇ ਖਬਰਤੀ ਹੋਰ ਜਰਾ ਜਾਣਕਾਰੀ ਲਈ ਸਾਡੇ ਸਹਿਯੋਗੀ ਪ੍ਰਿੰਕਾ ਖੰਡਵਾਲ ਜੁੜੇ ਹੋਏ ਨੇ ਆ ਪ੍ਰਿੰਕਾ ਕੀ ਕੋ ਜਾਣਕਾਰੀ ਦਿੱਲੀ ਐਨਸੀਆਰ ਦੀ ਗੱਲ ਕਰੀਏ ਭਾਰਤ ਦੇ ਹੋਰ ਨਾ ਸੂਬਿਆਂ ਦੀ ਗੱਲ ਕਰੀਏ ਤਾਂ ਕਿੱਥੇ ਕਿੱਥੇ ਇਹ ਪਹਛਾਲ ਦੇ ਛਟਕੇ ਮਹਿਸੂਸ ਹੋਏ ਨੇ देखिए ये जो झटके थे भूकंप के वो शीजान जगह है तिब्बत की वहां पर उसका एपी सेंटर था और सात दशमलव एक का सबसे बड़ा भूकंप का झटका था जिसके जिसका असर जो है वो पंजाब दिल्ली मध्य प्रदेश हरियाणा सिक्किम तक इसका असर जो है वो देखने को मिला है लेकिन खास बात ये है कि इसी जगह में चौबीस घंटे में बहुत बार भूकंप आ गए हैं अभी सात बजे भी यहाँ पर आखिरी बार भूकंप के झटके जो है वो महसूस किए गए हैं और 7.1 मैग्नीट्यूड जो है बहुत ज्यादा होता है उसका कितना असर पड़ा है वो अतुल बेवा पर तस्वीरें साफ होंगी डेप्थ की बात की जाए तो 10 किलोमीटर डेप्थ में ये भूकंप जो है वो महसूस किया गया है और अभी आखिरी भूकंप उसी जगह पर 7 बजकर 7 मिनट लग के आया है जी प्रियंका जे दिल्ली जी गल करिए बाकी सुबहं दी रिक्टर स्केल कि इस बारे की जानकारी सामने आई है અને જો ભૂકંપ કા એપીસેન્ટર જો હોતા હે તો વહી પર જો ભૂકંપ કી તીવ્રતા હે મેપાઈ જાતી હે તો 7.1 થી થા વો જો જિસ્કે ઝટકે જો હે ને દિલ્હી તક एनसीआर તક એમપી તક ભી લન્ચીસ કી ગયા હે હા ઠીક હે પ્રિંકા ફિલાહાલ દી પુરી જાનકારી બહોત બહોત આનંતવાતા પછાડ દે છટકિયા દે naal kambya નેપાલ તે તિબેટ રિક્ટર સ્કેલ તે 7.1 તીવ્રતા જો કે માપી ગઈ હે આ સમય દી ગલ કીતી જાવે તા સવેરે 6:38 મિનિટે જો કે પછાડ દે છટકે ਆਪ ਮਹਿਸੂਸ ਕੀਤੇ ਜਾਂਦੇ ਨੇ ਦਿੱਲੀ ਐਨਸੀਆਰ ਦੇ ਵਿੱਚ ਹੀ ਪਚਾਲਿਆ ਉੱਤੇ ਭਰਦੇ ਕਈ ਸ਼ਰਾਂ ਦੇ ਵਿੱਚ ਪਚਾਲ ਦੇ ਤੇ ਛਟਕੇ ਮਹਿਸੂਸ ਹੋਏ ਨੇ ਆ ਵਕ ਵਕ ਜੋ ਉਸ ਮੇਲੇ ਦੀਆਂ ਤਸਵੀਰਾਂ ਜਿਹੜੀਆਂ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ ਉਹ ਤਸਵੀਰਾਂ ਵੀ ਅਸੀਂ ਤੁਹਾਨੂੰ ਵਿਖਾ ਰਹੇ ਹਾਂ ਉਹਨਾਂ ਤਸਵੀਰਾਂ ਦੇ ਵਿੱਚ ਪਚਾਲ ਦੇ ਛਟਕੇ ਜਿਹੜੇ ਲੱਗਦੇ ਹੋਏ ਆਤਸ ਵੀਰਾਂ ਦੇ ਵਿੱਚ ਕੈਦ ਹੋਏ ਨੇ ਕਿਉਂਕਿ ਜਦੋਂ ਇਸ ਤਰੀਕੇ ਦਾ ਮਾਹੌਲ ਬਣਦਾ ਹੈ ਜਦੋਂ ਕਿਸੇ ਨੂੰ ਇਸ ਦੇ ਬਾਰੇ ਪਤਾ ਲੱਗਦਾ ਕਿ ਪੁਚਾਲ ਦੇ ਛਟਕੇ ਜੋ ਕਿ ਆ ਲੱਗ ਰਹੇ ਨੇ ਤਾਂ ਫਿਰ ਆ ਪਹਿਲਾਂ ਹਰੇਕ ਦੇ ਵੱਲੋਂ ਕੋਸ਼ਿਸ਼ ਵੀ ਕੀਤੀ ਜਾਂਦੀ ਹੈ ਤੇ ਮਾਹਿਰਾਂ ਵੱਲੋਂ ਇਹ ਵੀ ਕਿਹਾ ਜਾਂਦਾ ਹੈ ਕਿ ਜਦੋਂ ਇਹ ਅਜਿਹੇ ਤਰੀਕੇ ਦਾ ਪੁਚਾਲ ਆਉਂਦਾ ਹੈ ਜਾਂ ਛਟਕੇ ਮਹਿਸੂਸ ਹੁੰਦੇ ਨੇ ਤਾਂ ਬਿਲਕੁਲ ਘਰ ਦੇ ਨੇੜੇ ਜਿਹੜੀ ਵੀ ਖਾਲੀ ਜਗ੍ਹਾ ਆ ਕੋਈ ਸੇਫ ਜਗ੍ਹਾ ਹੈ ਤਾਂ ਉਸ ਜਗ੍ਹਾ ਤੇ ਜਾਇਆ ਜਾਵੇ ਕਿਉਂਕਿ ਉਸ ਵੇਲੇ ਦਾ ਸਮਾਂ ਸੀ ਆ ਬਹੁਤ ਸਾਰੇ ਲੋਕ ਉਸ ਵੇਲੇ ਆ ਸੁੱਤੇ ਵੀ ਹੋਣਗੇ ਆ ਤਾਂ ਸੁਭਾਵਿਕ ਜਦੋਂ ਇਸ ਤਰੀਕੇ ਨਾਲ ਛਟਕੇ ਮਹਿਸੂਸ ਹੁੰਦੇ ਨੇ ਆ ਤਾਂ ਫ ਆ ਖੁੱਲੀ ਜਗ੍ਹਾ ਤੇ ਬਿਲਕੁਲ ਸੇਫ ਜਗ੍ਹਾ ਤੇ ਚਲੇ ਗਏ ਹਲਦੇ ਝਟਕਿਆਂ ਦੇ ਨਾਲ ਕੰਬਿਆ ਨੇਪਾਲ ਤੇ ਤਿੱਬਤ ਰਿਕਟਰ ਸਕੇਲ ਤੇ ਮਾਪੀ ਗਈ ਹੈ 7.1 ਤੀਬਰਤਾ ਇਹ 7.1 ਤੀਬਰਤਾ ਪਹੁੰਚਾਲ ਦੇ ਰਹੀ ਹੈ ਪਹੁੰਚਾਲ ਦੇ ਝਟਕਿਆਂ ਦੀ ਰਿਹਾ ਸਵੇਰੇ 6:38 ਮਿੰਟ ਤੇ ਪਹੁੰਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਦਿੱਲੀ ਐਨਸੀਆਰ ਦੇ ਵਿੱਚ ਪਹੁੰਚਾਲ ਦੇ ਤੇਜ਼ ਝਟਕੇ ਜੋ ਕਿ ਮਹਿਸੂਸ ਹੋਏ ਨੇ ਉੱਤਰਪਾਰ ਦੇ ਕਈ ਸ਼ਰਾਂ ਦੇ ਵਿੱਚ ਤੇ ਝਟਕੇ ਲੱਗੇ ਨੇ ਉੱਥੇ ਗੱਲ ਪਟਨਾ ਦੇ ਕਰੀਏ ਮੁਜ਼ੱਫਰਪੁਰ ਸਮੇਤ ਬਿਹਾਰ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਪੁਚਾਲ ਦੇ ਝਟਕੇ ਲੱਗੇ ਨੇ ਉੱਥੇ ਮਧ ਪ੍ਰਦੇਸ਼ ਦੇ ਕਈ ਸ਼ਹਿਰਾਂ ਦੇ ਵਿੱਚ ਵੀ ਪੁਚਾਲ ਆਇਆ ਬੰਗਲਾਦੇਸ਼ ਚੀਨ ਦੇ ਵਿੱਚ ਵੀ ਪੁਚਾਲ ਦੀਆਂ ਖਬਰਾਂ ਨੇ ਚੀਨ ਦੇ ਵਿੱਚ 5.3 ਤੀਬਰਤਾ ਦੇ ਨਾਲ ਪੁਚਾਲ ਦੇ ਝਟਕੇ ਮਹਿਸੂਸ ਹੋਏ ਨੇ ਵੱਖ-ਵੱਖ ਜਗਾਵਾਂ 'ਤੇ ਪੁਚਾਲ ਦੇ ਝਟਕੇ ਲੱਗੇ ਨੇ ਇਸ ਦੇ ਵੇਲੇ ਜਿਹੜੀ ਕਿ ਵੱਡੀ ਖਬਰ ਹੈ ਕਿ ਪੁਚਾਲ ਦੇ ਝਟਕਿਆਂ ਦੇ ਨਾਲ ਨੇਪਾਲ ਤੇ ਤਿੱਬਤ ਕੰਬਿਆ ਰਿਕਟਰ ਸਕੇਲ ਗੱਲ ਕੀਤੀ ਜਾਵੇ ਤਾਂ ਰਿਕਟਰ ਸਕੇਲ ਤੇ 7.1 ਤੀਬਰਤਾ ਜੋ ਕਿ ਮਾਪੀ ਗਈ ਹੈ ਸਮਾਂ ਜੋ ਕਿ ਰਿਆਏ ਸਵੇਰੇ 6:38 ਮਿੰਟ ਤੇ ਪਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ ਦਿੱਲੀ ਐਨਸੀਆਰ ਦੇ ਵਿੱਚ ਵੀ ਤੇਜ਼ ਪਚਾਲ ਆਇਆ ਉੱਤਰ ਭਾਰ ਦੇ ਕਈ ਸ਼ਹਿਰਾਂ ਦੇ ਵਿੱਚ ਇਹ ਝਟਕੇ ਮਹਿਸੂਸ ਹੋਏ ਨੇ ਇਸ ਤੋਂ ਇਲਾਵਾ ਪਟਨਾ, ਮਜ਼ਫਰਪੁਰ ਸਮੇਤ ਬਿਹਾਰ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਪਹਛਾਲ ਦੇ ਝਟਕੇ ਲੱਗੇ ਐਮਪੀ ਦੇ ਕਈ ਸ਼ਰਾਂ ਦੇ ਵਿੱਚ ਪਹਛਾਲ ਦੇ ਝਟਕੇ ਲੱਗੇ ਨੇ ਬੰਗਲਾਦੇਸ਼ ਚ ਚੀਨ ਦੇ ਵਿੱਚ ਵੀ ਪਹਛਾਲ ਆਇਆ ਆ ਚੀਨ ਦੇ ਵਿੱਚ 5.3 ਤੀਬਰਤਾ ਦੇ ਨਾਲ ਪਹਛਾਲ ਦੀ ਜੋ ਕੇ ਖਬਰ ਹੈ ਐਸੇ ਖਬਰਤੀ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਪ੍ਰਿੰਕਾ ਖੰਡਵਾਲ ਜੁੜੇ ਹੋਏ ਨੇ ਆ ਪ੍ਰਿੰਕਾ ਕੀ ਕੋ ਜਾਣਕਾਰੀ ਦਿੱਲੀ ਐਨਸੀਆਰ ਦੀ ਗੱਲ ਕਰੀਏ ਭਾਰਤ ਦੇ ਹੋਰ ਨਾ ਸੂਬਿਆਂ ਦੀ ਗੱਲ ਕਰੀਏ ਤਾਂ ਕਿੱਥੇ ਕਿੱਥੇ ਇਹ ਪਹਛਾਲ ਦੇ ਝਟਕੇ ਮਹਿਸੂਸ ਹੋਏ ਨੇ देखिए ये जो झटके थे भूकंप के वो शीजन जगह है तिब्बत की वहाँ पर उसका एपी सेंटर था और सात दशमलव एक का सबसे बड़ा भूकंप का झटका था जिसके का असर जो है वो पंजाब दिल्ली मध्य प्रदेश हरियाणा सिक्किम तक इसका असर जो है वो देखने को मिला है लेकिन खास बात ये है कि इसी जगह में चौबीस घंटे में बहुत बार भूकंप आ गए हैं अभी सात बजे भी यहाँ पर आखिरी बार भूकंप के झटके जो है वो महसूस किए गए हैं और 7.1 मैग्नीट्यूड जो है वो बहुत ज्यादा होता है उसका कितना असर पड़ा है वो अतुल देर बाद तो पूरी साफ तो हो होंगी डेप्थ की बात की जाए तो 10 किलोमीटर डेप्थ तो में ये भूकंप जो है वो महसूस किया गया है और अभी आखिरी भूकंप उसी जगह पर 7:00 बजकर 7 मिनट के आया है जी प्रियंका जे दिल्ली दी गल करिए बाकी सुबह दी रिक्टर स्केल कि इस बारे की जानकारी सामने आई है અને હુકમકાક એપીસેન્ટર જો હોતા હે તો વહી પર જો હુકમકી યુતિતાયા મે માપી જાતી હે તો 7.1 થી થા વો જો જિસ્કે ઢકકે જો હે વો દિલ્હી તક એંસેયા તક એમપી તક ભી લંચિસ કી ગયા હૈ હા ઠીક હે પ્રિંકા ફિલાહ દી પુરી જાણકારી બહોત બહોત ધન્યવાદ પછાડ દે ઠટકે દે naal kambya નેપાલ તે તિબત રિક્ટર સ્કેલ તે 7.1 તીવ્રતા જો કે માપી ગઈ હૈ આ સમય દી ગલ કીતી જાવે તા સવેરે 6:38 મિનિટે જો કે પછાડ દે ઠટકે ਆ ਮਹਿਸੂਸ ਕੀਤੇ ਜਾਂਦੇ ਨੇ ਦਿੱਲੀ ਐਨਸੀਆਰ ਦੇ ਵਿੱਚ ਹੀ ਪਚਾਲਿਆ ਉੱਤਰ ਭਾਰ ਦੇ ਕਈ ਸ਼ਰਾਂ ਦੇ ਵਿੱਚ ਪਚਾਲਦੇ ਤੇ ਛਟਕੇ ਮਹਿਸੂਸ ਹੋਏ ਨੇ ਆ ਵਕਫ ਵਕ ਜੋ ਉਸ ਵਲੇ ਦੀਆਂ ਤਸਵੀਰਾਂ ਜਿਹੜੀਆਂ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ ਉਹ ਤਸਵੀਰਾਂ ਵੀ ਅਸੀਂ ਤੁਹਾਨੂੰ ਵਿਖਾ ਰਹੇ ਹਾਂ ਉਹਨਾਂ ਤਸਵੀਰਾਂ ਦੇ ਵਿੱਚ ਪੁਚਾਲ ਦੇ ਛਟਕੇ ਜਿਹੜੇ ਲੱਗਦੇ ਹੋਏ ਆ ਤਸਵੀਰਾਂ ਦੇ ਵਿੱਚ ਕੈਦ ਹੋਏ ਨੇ ਕਿਉਂਕਿ ਜਦੋਂ ਇਸ ਤਰੀਕੇ ਦਾ ਮਾਹੌਲ ਬਣਦਾ ਹੈ ਜਦੋਂ ਕਿਸੇ ਨੂੰ ਇਸ ਦੇ ਬਾਰੇ ਪਤਾ ਲੱਗਦਾ ਕਿ ਪੁਚਾਲ ਦੇ ਛਟਕੇ ਜੋ ਕੇ ਆ ਲੱਗ ਰਹੇ ਨੇ ਤਾਂ ਫਿਰ ਪਹਿਲਾਂ ਹਰੇਕ ਦੇ ਵੱਲੋਂ ਕੋਸ਼ਿਸ਼ ਵੀ ਕੀਤੀ ਜਾਂਦੀ ਹੈ ਤੇ ਮਾਹਿਰਾਂ ਵੱਲੋਂ ਇਹ ਵੀ ਕਿਹਾ ਜਾਂਦਾ ਹੈ ਕਿ ਜਦੋਂ ਇਹ ਅਜਿਹੇ ਤਰੀਕੇ ਦਾ ਪੁਚਾਲ ਆਉਂਦਾ ਹੈ ਜਾਂ ਛਟਕੇ ਮਹਿਸੂਸ ਹੁੰਦੇ ਨੇ ਤਾਂ ਬਿਲਕੁਲ ਘਰ ਦੇ ਨੇੜੇ ਜਿਹੜੀ ਵੀ ਖਾਲੀ ਜਗ੍ਹਾ ਆ ਕੋਈ ਸੇਫ ਜਗ੍ਹਾ ਹੈ ਤਾਂ ਉਸ ਜਗ੍ਹਾ ਤੇ ਜਾਇਆ ਜਾਵੇ ਕਿਉਂਕਿ ਸਵੇਰ ਦਾ ਸਮਾਂ ਸੀ ਆ ਬਹੁ ਆ ਤਾਂ ਸੁਭਾਵਿਕ ਕਰ ਜਦੋਂ ਇਸ ਤਰੀਕੇ ਨਾਲ ਝਟਕੇ ਮਹਿਸੂਸ ਹੁੰਦੇ ਨੇ ਆ ਤਾਂ ਫਿਰ ਲੋਕੀ ਆ ਖੁੱਲੀ ਜਗ੍ਹਾ ਤੇ ਬਿਲਕੁਲ ਸੇਫ ਜਗ੍ਹਾ ਤੇ ਚਲੇ ਗਏ। ਹਾਲ ਦੇ ਝਟਕਿਆਂ ਦੇ ਨਾਲ ਕੰਬਿਆ ਨੇਪਾਲ ਤੇ ਤਿੱਬਤ ਰਿਕਟਰ ਸਕੇਲ ਤੇ ਮਾਪੀ ਗਈ ਹੈ 7.1 ਤੀਬਰਤਾ। ਇਹ 7.1 ਤੀਬਰਤਾ ਪਹੁੰਚਾਲ ਦੇ ਰਹੀ ਹੈ ਪਹੁੰਚਾਲ ਦੇ ਝਟਕਿਆਂ ਦੀ ਰਿਹਾ ਸਵੇਰੇ 6:38 ਮਿੰਟ ਤੇ ਪਹੁੰਚਾਲ ਦੇ ਝਟਕੇ ਮਹਿਸੂਸ ਕੀਤੇ ਗਏ। ਦਿੱਲੀ ਐਨਸੀਆਰ ਦੇ ਵਿੱਚ ਪੁਚਾਲ ਦੇ ਤੇਜ਼ ਝਟਕੇ ਜੋ ਕਿ ਮਹਿਸੂਸ ਹੋਏ ਨੇ ਉੱਤਰਪਾਰ ਦੇ ਕਈ ਸ਼ਹਿਰਾਂ ਦੇ ਵਿੱਚ ਤੇਜ਼ ਝਟਕੇ ਲੱਗੇ ਨੇ ਉੱਥੇ ਗੱਲ ਪਟਨਾ ਦੇ ਕਰੀਏ ਮੁਜੱਫਰਪੁਰ ਸਮੇਤ ਬਿਹਾਰ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਪੁਚਾਲ ਦੇ ਝਟਕੇ ਲੱਗੇ ਨੇ ਉੱਥੇ ਮਧ ਪ੍ਰਦੇਸ਼ ਦੇ ਕਈ ਸ਼ਹਿਰਾਂ ਦੇ ਵਿੱਚ ਵੀ ਪੁਚਾਲ ਆਇਆ ਬੰਗਲਾਦੇਸ਼ ਚੀਨ ਦੇ ਵਿੱਚ ਵੀ ਪੁਚਾਲ ਦੀਆਂ ਖਬਰਾਂ ਨੇ ਚੀਨ ਦੇ ਵਿੱਚ 5.3 ਤੀਬਰਤਾ ਦੇ ਨਾਲ ਪੁਚਾਲ ਦੇ ਝਟਕੇ ਮਹਿਸੂਸ ਹੋਏ ਨੇ ਵੱਖ-ਵੱਖ ਜਗਾਵਾਂ 'ਤੇ ਪੁਚਾਲ ਦੇ ਝਟਕੇ ਲੱਗੇ ਨੇ ਇਸ ਦੇ ਵੇਲੇ ਅਗੜ ਕੀ ਵੱਡੀ ਖਬਰ ਹੈ ਕਿ ਸਿੱਕੇ ਪਚਾਲ ਦੇ ਝਟਕਿਆਂ ਦੇ ਨਾਲ ਨੇਪਾਲ ਤੇ ਤਿੱਬਤ ਕੰਬਿਆ ਰਿਕਟਰ ਸਕੇਲ ਗੱਲ ਕੀਤੀ ਜਾਵੇ ਤਾਂ ਰਿਕਟਰ ਸਕੇਲ ਤੇ 7.1 ਤੀਬਰਤਾ ਜੋ ਕਿ ਮਾਪੀ ਗਈ ਹੈ ਸਮਾਂ ਜੋ ਕਿ ਰਿਹਾਏ ਸਵੇਰੇ 6:38 ਮਿੰਟ ਤੇ ਪਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ ਦਿੱਲੀ ਐਨਸੀਆਰ ਦੇ ਵਿੱਚ ਵੀ ਤੇਜ਼ ਪਚਾਲ ਆਇਆ ਉੱਤਰ ਭਾਰਤ ਦੇ ਕਈ ਸ਼ਹਿਰਾਂ ਦੇ ਵਿੱਚ ਇਹ ਝਟਕੇ ਮਹਿਸੂਸ ਹੋਏ ਨੇ ਇਸ ਤੋਂ ਇਲਾਵਾ ਪਟਨਾ ਮਜ਼ਫਰਪੁਰ ਸਮੇਤ ਬਿਹਾਰ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਪਹਛਾਲ ਦੇ ਝਟਕੇ ਲੱਗੇ ਐਮਪੀ ਦੇ ਕਈ ਸ਼ਰਾਂ ਦੇ ਵਿੱਚ ਪਹਛਾਲ ਦੇ ਝਟਕੇ ਲੱਗੇ ਨੇ ਬੰਗਲਾਦੇਸ਼ ਤੇ ਚੀਨ ਦੇ ਵਿੱਚ ਵੀ ਪਹਛਾਲ ਆਇਆ ਆ ਚੀਨ ਦੇ ਵਿੱਚ 5.3 ਤੀਬਰਤਾ ਦੇ ਨਾਲ ਪਹਛਾਲ ਦੀ ਜੋ ਕੇ ਖਬਰ ਹੈ ਇਸੇ ਖਬਰਤੀ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਪ੍ਰਿੰਕਾ ਖੰਡਵਾਲ ਜੁੜੇ ਹੋਏ ਨੇ ਆ ਪ੍ਰਿੰਕਾ ਕੀ ਕੋ ਜਾਣਕਾਰੀ ਦਿੱਲੀ ਐਨਸੀਆਰ ਦੀ ਗੱਲ ਕਰੀਏ ਭਾਰਤ ਦੇ ਹੋਰ ਨਾ ਸੂਬਿਆਂ ਦੀ ਗੱਲ ਕਰੀਏ ਤਾਂ ਕਿੱਥੇ ਕਿੱਥੇ ਇਹ ਪਹਛਾਲ ਦੇ ਝਟਕੇ ਮਹਿਸੂਸ ਹੋਏ ਨੇ देखिए ये जो झटके थे भूकंप के वो शीजान जगह है तिब्बत की वहां पर उसका एपी सेंटर था और सात दशमलव एक का सबसे बड़ा भूकंप का झटका था जिसके आज का असर जो है वो पंजाब दिल्ली मध्य प्रदेश हरियाणा सिक्किम तक इसका असर जो है वो देखने को मिला है लेकिन खास बात यह है कि इसी जगह में चौबीस घंटे में बहुत बार भूकंप आ गए हैं अभी सात बजे भी यहाँ पर आखिरी बार भूकंप के झटके जो है वो महसूस किए गए हैं Uh, 7.1 मैग्नीट्यूड uh, जो है वो बहुत ज्यादा होता है उसका कितना असर पड़ा है भूछोल में एक बार तस्वीरें आप होंगी डेप्थ की बात की जाए तो 10 किलोमीटर डेप्थ में ये भूकंप जो है वो महसूस किया गया है और अभी आखिरी भूकंप उसी जगह पर 7.5 का 7 में लग के आया है जी प्रियंका जे दिल्ली दी गल करिए बाकी सुबह दी रिक्टर स्केल कि इस बारे की जानकारी सामने आई है અમે જો भूकंप કા એપિસેન્ટર જો હોતા હે તો વહી પર જો भूकंप કી તીવ્રતા હે મેપી જાતી હૈ તો 7.1 થી થા વો જો જિસકે ઠકકે જો હે વો દિલ્હી તક એન્સેયા તક એમપી તક ભી લંચિત હૈ હા ઠીક હે પ્રિંકા ફિલાહ તી પૂરી જાણકારી બહોત બહોત ધન્યવાદ પછાત દે ઠકકે દે naal કંપિયા નેપાલ તે તિબત રિક્ટર સ્કેલ તે 7.1 તીવ્રતા જો કે માપી ગઈ હૈ આ સમય દી ગલ કીતી જાવે તા સવેરે 6:38 મિનિટે જો કે પછાત દે ઠકકે ਆ ਮਹਿਸੂਸ ਕੀਤੇ ਜਾਂਦੇ ਨੇ ਬੀਟੀਐਨਸੀਆਰ ਦੇ ਵਿੱਚ ਹੀ ਪਚਾਲਿਆ ਉੱਤੇ ਭਰਦੇ ਕਈ ਸ਼ਰਾਂ ਦੇ ਵੀ ਪਚਾਲਦੇ ਤੇ ਛਟਕੇ ਮਹਿਸੂਸ ਹੋਏ ਨੇ ਆ ਵਕਫ ਵਕ ਜੋ ਉਸ ਵਿੜੇ ਦੀਆਂ ਤਸਵੀਰਾਂ ਜਿਹੜੀਆਂ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ ਉਹ ਤਸਵੀਰਾਂ ਵੀ ਅਸੀਂ ਤੁਹਾਨੂੰ ਵਿਖਾ ਰਹੇ ਹਾਂ ਉਹਨਾਂ ਤਸਵੀਰਾਂ ਦੇ ਵਿੱਚ ਪੁਚਾਲ ਦੇ ਛਟਕੇ ਜਿਹੜੇ ਲੱਗਦੇ ਹੋਏ ਆ ਤਸਵੀਰਾਂ ਦੇ ਵਿੱਚ ਕੈਦ ਹੋਏ ਨੇ ਕਿਉਂਕਿ ਜਦੋਂ ਇਸ ਤਰੀਕੇ ਦਾ ਮਾਹੌਲ ਬਣਦਾ ਹੈ ਜਦੋਂ ਕਿਸੇ ਨੂੰ ਇਸ ਦੇ ਬਾਰੇ ਪਤਾ ਲੱਗਦਾ ਹੈ ਕਿ ਪੁਚਾਲ ਦੇ ਛਟਕੇ ਜੋ ਕਿ ਆ ਲੱਗ ਰਹੇ ਨੇ ਤਾਂ ਫਿਰ ਆ ਪਹਿਲਾਂ ਹਰੇਕ ਦੇ ਵੱਲੋਂ ਕੋਸ਼ਿਸ਼ ਵੀ ਕੀਤੀ ਜਾਂਦੀ ਹੈ ਤੇ ਮਾਹਿਰਾਂ ਵੱਲੋਂ ਇਹ ਵੀ ਕਿਹਾ ਜਾਂਦਾ ਹੈ ਕਿ ਜਦੋਂ ਇਹ ਅਜਿਹੇ ਇਸ ਤਰੀਕੇ ਦਾ ਪੁਚਾਲ ਆਉਂਦਾ ਹੈ ਜਾਂ ਛਟਕੇ ਮਹਿਸੂਸ ਹੁੰਦੇ ਨੇ ਤਾਂ ਬਿਲਕੁਲ ਘਰ ਦੇ ਨੇੜੇ ਜਿਹੜੀ ਵੀ ਖਾਲੀ ਜਗ੍ਹਾ ਆ ਕੋਈ ਸੇਫ ਜਗ੍ਹਾ ਹੈ ਤਾਂ ਉਸ ਜਗ੍ਹਾ ਤੇ ਜਾਇਆ ਜਾਵੇ ਕਿਉਂਕਿ ਸਵੇਰ ਦਾ ਸਮਾਂ ਸੀ ਆ ਤਾਂ ਸੁਭਾਵਿਕ ਜਦੋਂ ਇਸ ਤਰੀਕੇ ਨਾਲ ਛਟਕੇ ਮਹਿਸੂਸ ਹੁੰਦੇ ਨੇ ਆ ਤਾਂ ਫਿਰ ਲੋਕੀ ਆ ਖੁੱਲੀ ਜਗ੍ਹਾ ਤੇ ਬਿਲਕੁਲ ਸੇਫ ਜਗ੍ਹਾ ਤੇ ਚਲੇ ਗਏ ਹਾਲ ਦੇ ਝਟਕਿਆਂ ਦੇ ਨਾਲ ਕੰਬਿਆਲ ਨੇਪਾਲ ਤੇ ਤਿੱਬਤ ਰਿਕਟਰ ਸਕੇਲ ਤੇ ਮਾਪੀ ਗਈ ਹੈ 7.1 ਤੀਬਰਤਾ ਇਹ 7.1 ਤੀਬਰਤਾ ਪਹੁੰਚਾਲ ਦੇ ਰਹੀ ਹੈ ਪਹੁੰਚਾਲ ਦੇ ਝਟਕਿਆਂ ਦੀ ਰਿਹਾ ਸਵੇਰੇ 6:38 ਮਿੰਟ ਤੇ ਪਹੁੰਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਦਿੱਲੀ ਐਨਸੀਆਰ ਦੇ ਵਿੱਚ ਪੁਚਾਲ ਦੇ ਤੇਜ਼ ਝਟਕੇ ਜੋ ਕਿ ਮਹਿਸੂਸ ਹੋਏ ਨੇ ਉੱਤਰਪਾਰ ਦੇ ਕਈ ਸ਼ਹਿਰਾਂ ਦੇ ਵਿੱਚ ਤੇਜ਼ ਝਟਕੇ ਲੱਗੇ ਨੇ ਉੱਥੇ ਗੱਲ ਪਟਨਾ ਦੇ ਕਰੀਏ ਮੁਜੱਫਰਪੁਰ ਸਮੇਤ ਬਿਹਾਰ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਪੁਚਾਲ ਦੇ ਝਟਕੇ ਲੱਗੇ ਨੇ ਉੱਥੇ ਮਧ ਪ੍ਰਦੇਸ਼ ਦੇ ਕਈ ਸ਼ਹਿਰਾਂ ਦੇ ਵਿੱਚ ਵੀ ਪੁਚਾਲ ਆਇਆ ਬੰਗਲਾਦੇਸ਼ ਚੀਨ ਦੇ ਵਿੱਚ ਵੀ ਪੁਚਾਲ ਦੀਆਂ ਖਬਰਾਂ ਨੇ ਚੀਨ ਦੇ ਵਿੱਚ 5.3 ਤੀਬਰਤਾ ਦੇ ਨਾਲ ਪੁਚਾਲ ਦੇ ਝਟਕੇ ਮਹਿਸੂਸ ਹੋਏ ਨੇ ਵੱਖ-ਵੱਖ ਜਗਾਵਾਂ 'ਤੇ ਪੁਚਾਲ ਦੇ ਝਟਕੇ ਲੱਗੇ ਨੇ ਇਸ ਦੇ ਵੇਲੇ ਆਗ੍ਰਿਕੀ ਵੱਡੀ ਖਬਰ ਹੈ ਕਿ ਥਿੱਕੇ 50 ਦੇ ਝਟਕਿਆਂ ਦੇ ਨਾਲ ਨੇਪਾਲ ਤੇ ਤਿੱਬਤ ਕੰਬਿਆ ਰਿਕਟਰ ਸਕੇਲ ਗੱਲ ਕੀਤੀ ਜਾਵੇ ਤਾਂ ਰਿਕਟਰ ਸਕੇਲ ਤੇ 7.1 ਤੀਬਰਤਾ ਜੋ ਕਿ ਮਾਪੀ ਗਈ ਹੈ ਸਮਾਂ ਜੋ ਕਿ ਰਿਆਏ ਸਵੇਰੇ 6:38 ਮਿੰਟ ਤੇ ਪੁਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ ਦਿੱਲੀ ਐਨਸੀਆਰ ਦੇ ਵਿੱਚ ਵੀ ਤੇਜ਼ ਪੁਚਾਲ ਆਇਆ ਉੱਤਰ ਭਾਰਤ ਦੇ ਕਈ ਸ਼ਹਿਰਾਂ ਦੇ ਵਿੱਚ ਤੇ ਝਟਕੇ ਮਹਿਸੂਸ ਹੋਏ ਨੇ ਇਸ ਤੋਂ ਇਲਾਵਾ ਪਟਨਾ ਮਜ਼ਫਰਪੁਰ ਸਮੇਤ ਬਿਹਾਰ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਪੁਚਾਲ ਦੇ ਝਟਕੇ ਲੱਗੇ ਐਮਪੀ ਦੇ ਕਈ ਸ਼ਰਾਂ ਦੇ ਵਿੱਚ ਪੁਚਾਲ ਦੇ ਝਟਕੇ ਲੱਗੇ ਨੇ ਬੰਗਲਾਦੇਸ਼ ਚ ਚੀਨ ਦੇ ਵਿੱਚ ਹੀ ਪੁਚਾਲ ਆਇਆ ਆ ਚੀਨ ਦੇ ਵਿੱਚ 5.3 ਤੀਬਰਤਾ ਦੇ ਨਾਲ ਪੁਚਾਲ ਦੀ ਜੋ ਕੇ ਖਬਰ ਹੈ ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਪ੍ਰਿੰਕਾ ਖੰਡਵਾਲ ਜੁੜੇ ਹੋਏ ਨੇ ਆ ਪ੍ਰਿੰਕਾ ਕੀ ਕੋ ਜਾਣਕਾਰੀ ਦਿੱਲੀ ਐਨਸੀਆਰ ਦੀ ਗੱਲ ਕਰੀਏ ਭਾਰਤ ਦੇ ਹੋਰ ਨਾ ਸੂਬਿਆਂ ਦੀ ਗੱਲ ਕਰੀਏ ਤਾਂ ਕਿੱਥੇ ਕਿੱਥੇ ਇਹ ਪੁਚਾਲ ਦੇ ਝਟਕੇ ਮਹਿਸੂਸ ਹੋਏ ਨੇ देखिए ये जो झटके थे भूकंप के वो शीजान जगह है तिब्बत की वहां पर उसका एपी सेंटर था और सात दशमलव एक का सबसे बड़ा भूकंप का झटका था जिसके का असर जो है वो पंजाब दिल्ली मध्य प्रदेश हरियाणा सिक्किम तक इसका असर जो है वो देखने को मिला है लेकिन खास बात ये है कि इसी जगह में चौबीस घंटे में बहुत बार भूकंप आ गए हैं अभी सात बजे भी यहाँ पर आखिरी बार भूकंप के झटके जो है वो महसूस किए गए हैं Uh, 7.1 मैग्नीट्यूड uh, जो है वो बहुत ज्यादा होता है उसका कितना असर पड़ा है वो थोड़ी के बाद तो सुन लीजिए आपसेंगी डेप्थ की बात की जाए तो 10 किलोमीटर डेप्थ में ये भूकंप जो है वो महसूस किया गया है और अभी आखिरी भूकंप उसी जगह पर 7 बजकर 7 मिनट लग के आया है जी प्रियंका जे दिल्ली दी गल करिए बाकी सूबियां दी रिक्टर स्केल कि इसके बारे की जानकारी सामने आई है ਹਾਂ ਜੀ ਜੋ ਹਕਮ ਦਾ ਐਫੀਸੀੈਂਟਰ ਜੋ ਹੁੰਦਾ ਹੈ ਤਾਂ ਉਹੀ ਪਰ ਜੋ ਹਕਮ ਦੀ ਇਹ ਤੀਬਰਤਾ ਹੈ ਉਹ ਮਾਪੀ ਜਾਂਦੀ ਹੈ ਤੇ 7.1 ਕੀ ਤਾਮੋ ਜੋ ਜਿਸ ਦੇ ਝਟਕੇ ਜੋ ਨੇ ਉਹ ਦਿੱਲੀ ਤੱਕ ਇੰਸਾਪ ਤੱਕ ਐਮਪੀ ਤੱਕ ਜੋ ਮਹਿਸੂਸ ਕੀ ਹੈ। ਹਾਂ ਠੀਕ ਹੈ ਪ੍ਰਿੰਕਾ ਫਿਲਹਾਲ ਦੀ ਪੂਰੀ ਜਾਣਕਾਰੀ ਬਹੁਤ ਬਹੁਤ ਧੰਨਵਾਦ ਆ ਪਚਾਲ ਦੇ ਝਟਕਿਆਂ ਦੇ ਨਾਲ ਕੰਬਿਆ ਨੇਪਾਲ ਤੇ ਤਿੱਬਤ ਰਿਕਟਰ ਸਕੇਲ ਤੇ 7.1 ਤੀਬਰਤਾ ਜੋ ਕਿ ਮਾਪੀ ਗਈ ਹੈ। ਆ ਸਮੇਂ ਦੀ ਗੱਲ ਕੀਤੀ ਜਾਵੇ ਤਾਂ ਸਵੇਰੇ 6:38 ਮਿੰਟ ਦੇ ਜੋ ਕਿ ਪਚਾਲ ਦੇ ਝਟਕੇ ਆਪ ਮਹਿਸੂਸ ਕੀਤੇ ਜਾਂਦੇ ਨੇ ਦਿੱਲੀ ਐਨਸੀਆਰ ਦੇ ਵਿੱਚ ਪਚਾਲਿਆ ਉੱਤਰ ਭਾਰ ਦੇ ਕਈ ਸ਼ਹਿਰਾਂ ਦੇ ਵਿੱਚ ਪਚਾਲ ਦੇ ਤੇਜ਼ ਝਟਕੇ ਮਹਿਸੂਸ ਹੋਏ ਨੇ ਆ ਵੱਖ-ਵੱਖ ਜੋ ਉਸ ਵੇਲੇ ਦੀਆਂ ਤਸਵੀਰਾਂ ਜਿਹੜੀਆਂ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ ਉਹ ਤਸਵੀਰਾਂ ਵੀ ਅਸੀਂ ਤੁਹਾਨੂੰ ਵਿਖਾ ਰਹੇ ਹਾਂ ਉਹਨਾਂ ਤਸਵੀਰਾਂ ਦੇ ਵਿੱਚ ਪੁਚਾਲ ਦੇ ਛਟਕੇ ਜਿਹੜੇ ਲੱਗਦੇ ਹੋਏ ਆ ਤਸਵੀਰਾਂ ਦੇ ਵਿੱਚ ਕੈਦ ਹੋਏ ਨੇ ਕਿਉਂਕਿ ਜਦੋਂ ਇਸ ਤਰੀਕੇ ਦਾ ਮਾਹੌਲ ਬਣਦਾ ਹੈ ਜਦੋਂ ਕਿਸੇ ਨੂੰ ਇਸ ਦੇ ਬਾਰੇ ਪਤਾ ਲੱਗਦਾ ਹੈ ਕਿ ਪੁਚਾਲ ਦੇ ਛਟਕੇ ਜੋ ਕਿ ਆ ਲੱਗ ਰਹੇ ਨੇ ਤਾਂ ਫਿਰ ਆ ਪਹਿਲਾਂ ਹਰੇਕ ਦੇ ਵੱਲੋਂ ਕੋਸ਼ਿਸ਼ ਵੀ ਕੀਤੀ ਜਾਂਦੀ ਹੈ ਤੇ ਮਾਹਿਰਾਂ ਵੱਲੋਂ ਇਹ ਵੀ ਕਿਹਾ ਜਾਂਦਾ ਹੈ ਕਿ ਜਦੋਂ ਇਹ ਅਜਿਹੇ ਤਰੀਕੇ ਦਾ ਪੁਚਾਲ ਆਉਂਦਾ ਹੈ ਜਾਂ ਛਟਕੇ ਮਹਿਸੂਸ ਹੁੰਦੇ ਨੇ ਤਾਂ ਬਿਲਕੁਲ ਘਰ ਦੇ ਨੇੜੇ ਜਿਹੜੀ ਵੀ ਖਾਲੀ ਜਗ੍ਹਾ ਆ ਕੋਈ ਸੇਫ ਜਗ੍ਹਾ ਹੈ ਤਾਂ ਉਸ ਜਗ੍ਹਾ ਤੇ ਜਾਇਆ ਜਾਵੇ ਕਿਉਂਕਿ ਸਵੇਰ ਦਾ ਸਮਾਂ ਸੀ ਆ ਆ ਤਾਂ ਸੁਭਾਵਿਕ ਜਦੋਂ ਇਸ ਤਰੀਕੇ ਨਾਲ ਛਟਕੇ ਮਹਿਸੂਸ ਹੁੰਦੇ ਨੇ ਆ ਤਾਂ ਫਿਰ ਲੋਕੀ ਆ ਖੁੱਲੀ ਜਗ੍ਹਾ ਤੇ ਬਿਲਕੁਲ ਸੇਫ ਜਗ੍ਹਾ ਤੇ ਚਲੇ ਗਏ ਹਲਦੇ ਝਟਕਿਆਂ ਦੇ ਨਾਲ ਕੰਬਿਆ ਨੇਪਾਲ ਤੇ ਤਿੱਬਤ ਰਿਕਟਰ ਸਕੇਲ ਤੇ ਮਾਪੀ ਗਈ ਹੈ 7.1 ਤੀਬਰਤਾ ਇਹ 7.1 ਤੀਬਰਤਾ ਪਹੁੰਚਾਲ ਦੇ ਰਹੀ ਹੈ ਪਹੁੰਚਾਲ ਦੇ ਝਟਕਿਆਂ ਦੀ ਰਿਹਾ ਸਵੇਰੇ 6:38 ਮਿੰਟ ਤੇ ਪਹੁੰਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਦਿੱਲੀ ਐਨਸੀਆਰ ਦੇ ਵਿੱਚ ਪਹਾਲ ਦੇ ਤੇ ਝਟਕੇ ਜੋ ਕਿ ਮਹਿਸੂਸ ਹੋਏ ਨੇ ਉੱਤਰਪਾਰ ਦੇ ਕਈ ਸ਼ਰਾਂ ਦੇ ਵਿੱਚ ਤੇ ਝਟਕੇ ਲੱਗੇ ਨੇ ਉੱਥੇ ਗੱਲ ਪਟਨਾ ਦੀ ਕਰੀਏ ਮੁਜ਼ੱਫਰਪੁਰ ਸਮੇਤ ਬਿਹਾਰ